Amritpal Singh ਇਸ ਲੋਕ ਸਭਾ ਸੈਸ਼ਨ 'ਚ ਨਹੀਂ ਜਾ ਸਕਣਗੇ, ਪਰ ਮੈਂਬਰਸ਼ਿਪ ਜਿਹੜੀ ਉਹ ਬਰਕਰਾਰ ਰਹੂਗੀ।
ਚੰਦੀ ਸਾਹਿਬ, ਕੱਲ੍ਹ ਵੀ ਤੁਸੀਂ ਇਸ਼ਾਰਾ ਕੀਤਾ ਸੀ, ਆਪਾਂ ਇਹਦੇ ਤੇ ਗੱਲ ਕੀਤੀ ਸੀ ਤੇ ਗੱਲ ਕਲੀਅਰ ਹੋ ਗਈ ਹੈ ਕਿਉਂਕਿ ਕੱਲ੍ਹ ਸਰਕਾਰ ਨੇ, ਭਾਰਤ ਸਰਕਾਰ ਨੇ ਇਹ ਜਵਾਬ ਦਾਖਲ ਕਰਤਾ ਸੀ High Court ਦੇ ਵਿੱਚ, ਕਿਉਂਕਿ ਭਾਈ Amritpal Singh ਹੋਰੀ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ, ਜਿਹੜੇ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਨੇ ਜਿਹੜੀ ਆਪਣੀ ਪਟੀਸ਼ਨ ਦਾਇਰ ਕੀਤੀ ਸੀ ਨਾ, ਉਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਇਹ ਨਹੀਂ ਕਿਹਾ ਸੀ ਕਿ ਮੈਨੂੰ ਰਿਹਾ ਕੀਤਾ ਜਾਵੇ।
ਜੀ। ਹੂੰ ਹੂੰ ਜੀ, ਹੂੰ ਹੂੰ ਜੀ ਜੀ
ਉਹ ਪਟੀਸ਼ਨ ਨਿਰੋਲ ਇਸ ਗੱਲ ਨਾਲ ਸੀ ਕਿ ਮੈਨੂੰ ਜਿਹੜਾ ਲੋਕ ਸਭਾ ਦਾ ਸਕੱਤਰੇਤ ਹੈ, ਉਸ ਲੋਕ ਸਭਾ ਦੇ ਸਕੱਤਰੇਤ ਚੋਂ ਇੱਕ ਨੋਟਿਸ ਆਇਆ ਕਿ ਮੈਂ ਪਿਛਲੇ ਦੋ ਸੈਸ਼ਨਾਂ ਦੇ ਦਰਮਿਆਨ ਦੌਰਾਨ ਉੱਥੇ ਹਾਜ਼ਰ ਨਹੀਂ ਹੋ ਸਕਿਆ, ਉੱਥੇ ਮੈਂ ਆਪਣੀ ਹਾਜ਼ਰੀ ਨਹੀਂ ਭਰੀ, ਤੇ ਨਿਯਮਾਂ ਦੇ ਮੁਤਾਬਕ ਜੇ ਕੋਈ ਬੰਦਾ 60 ਦਿਨ ਗੈਰ ਹਾਜ਼ਰ ਰਹਿ ਜੇ ਤੇ ਉਹਦੀ ਮੈਂਬਰਸ਼ਿਪ ਖਤਮ ਹੋ ਜਾਂਦੀ ਹੈ।
ਜੀ ਹੂੰ ਹੂੰ ਜੀ ਹੂੰ ਹੂੰ
ਉਹਨੇ ਕਿਹਾ ਕਿ ਮੈਂ ਤਾਂ ਉੱਥੇ ਜਾਣ ਵਾਸਤੇ ਤਿਆਰ ਸੀ, ਮੈਂ ਤਾਂ ਅਰਜ਼ੋਈ ਕੀਤੀ, ਮੈਂ ਡਿਪਟੀ ਕਮਿਸ਼ਨਰ ਤੋਂ ਲੈ ਕੇ ਲੋਕ ਸਭਾ ਦੇ ਸਪੀਕਰ ਤੱਕ ਨੂੰ ਬੇਨਤੀਆਂ ਕੀਤੀਆਂ, ਉਹਨਾਂ ਨੂੰ ਮੈਂ ਅਰਜ਼ੀਆਂ ਭੇਜੀਆਂ ਕਿ ਜੀ ਮੈਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ।
ਜੀ ਜੀ
ਜਦੀ ਸਭ ਕਈ ਵਾਰੀ ਆਪਾਂ ਕਹਿ ਦਿੰਦੇ ਕਿ ਸਟੇਟ ਗਵਰਨਮੈਂਟ ਨੇ ਫਰਜ਼ ਕਰੋ ਵੀ ਉਹਨਾਂ ਦੇ ਉੱਤੇ NSA ਲਾਤਾ, ਜੇ ਉਹਨਾਂ ਤੇ NSA ਲਾਤਾ ਤਾਂ ਇੱਕ ਪਾਰਲੀਮੈਂਟ ਦੇ ਮੈਂਬਰ ਦੇ ਵਿਸ਼ੇਸ਼ ਅਧਿਕਾਰ ਹੁੰਦੇ ਹੈ।
ਹੂੰ ਹੂੰ ਜੀ ਬਿਲਕੁਲ ਜੀ।
ਉਹ ਲੋਕਾਂ ਨੇ ਚੁਣਿਆ, ਉਹਨੇ ਲੋਕਾਂ ਦੀ ਨੁਮਾਇੰਦਗੀ ਕਰਨੀ ਹੈ, ਪਾਰਲੀਮੈਂਟ ਜਾ ਕੇ ਬੋਲਣਾ, ਉਹਨਾਂ ਦੇ ਮਸਲੇ ਉਠਾਉਣੇ ਹੈ।
ਹੂੰ ਹੂੰ
ਤਾਂ ਸਟੇਟ ਗਵਰਨਮੈਂਟ ਦਾ ਕੋਈ ਕਾਨੂੰਨ ਜਾਂ ਸਟੇਟ ਗਵਰਨਮੈਂਟ ਦਾ ਕੋਈ ਫੈਸਲਾ ਉਸ ਬੰਦੇ ਨੂੰ ਪਾਰਲੀਮੈਂਟ 'ਚ ਜਾਣ ਤੋਂ ਨਹੀਂ ਰੋਕ ਸਕਦਾ, ਅਸੈਂਬਲੀ 'ਚ ਜਾਣ ਤੋਂ ਨਹੀਂ ਰੋਕ ਸਕਦਾ।
ਹੂੰ ਹੂੰ
ਇਹਨੂੰ ਆਪਾਂ ਕਹਿ ਸਕਦੇ ਹਾਂ ਨੈਚੁਰਲ ਜਸਟਿਸ ਹੈ, ਕੁਦਰਤੀ ਇਨਸਾਫ ਹੈ।
ਹੂੰ ਜੀ
ਜੇ ਤੁਸੀਂ ਕਿਸੇ ਨੂੰ ਰੋਕੋਗੇ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਉਹਦਾ ਜਿਹੜਾ ਕੁਦਰਤੀ ਇਨਸਾਫ ਹੈ, ਉਸ ਇਨਸਾਫ ਦੇ ਉੱਤੇ ਤੁਸੀਂ ਪਾਬੰਦੀ ਲਾਓਗੇ।
ਜੀ
ਇਸ ਲਈ ਜਦੋਂ ਉਹਨਾਂ ਨੇ ਦੇਖਿਆ ਕਿ ਹੁਣ ਇਹ ਮੈਨੂੰ ਤਾਂ ਅਨਸੀਟ ਕਰਨਾ ਚਾਹੁੰਦੇ ਹੈ, ਇਹ ਚਾਹੁੰਦੇ ਹੈ ਕਿ ਭਾਈ ਤੈਨੂੰ ਹਟਾ ਦਿੱਤਾ ਜਾਵੇ, ਤੇ ਫਿਰ ਉਹਨਾਂ ਨੇ ਪੰਜਾਬ ਤੇ ਹਰਿਆਣਾ High Court ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਕਿ ਦੱਸੋ ਮੇਰਾ ਕੀ ਕਸੂਰ ਹੈ ਜੀ, ਮੈਂ ਜਾਣ ਨੂੰ ਤਿਆਰ ਬੈਠਾ, ਮੈਨੂੰ ਇਜਾਜ਼ਤ ਦਵਾਈ ਜਾਵੇ।
ਹੂੰ ਹੂੰ ਜੀ
ਕਿਉਂਕਿ ਜਦੋਂ ਐਗਜ਼ੈਕਟਿਵ ਕੋਈ ਠੀਕ ਤਰੀਕੇ ਨਾਲ ਕੰਮ ਨਾ ਕਰੇ, ਐਗਜ਼ੈਕਟਿਵ ਕਾਨੂੰਨ ਦੀ ਉਲੰਘਣਾ ਕਰੇ, ਕਨਸਟੀਟਿਊਸ਼ਨ ਦੀ ਉਲੰਘਣਾ ਕਰੇ, ਨਿਯਮਾਂ ਦੀ ਉਲੰਘਣਾ ਕਰੇ, ਤਾਂ ਪਟੀਸ਼ਨਰ ਦੇ ਕੋਲੇ ਹੋਰ ਕੋਈ ਚਾਰਾ ਨਹੀਂ ਹੁੰਦਾ, ਉਹ ਫਿਰ ਕੋਰਟ 'ਚ ਜਾਂਦਾ ਹੈ।
ਹੂੰ ਹੂੰ ਜੀ ਜੀ
ਕੋਰਟ ਨੇ ਨੋਟਿਸ ਜਾਰੀ ਕਰਤਾ, ਭਾਰਤ ਸਰਕਾਰ ਨੂੰ ਵੀ ਕਰਤਾ, ਪੰਜਾਬ ਸਰਕਾਰ ਨੂੰ ਵੀ ਕਰਤਾ ਕਿ ਦਿਓ ਜਵਾਬ, ਤੁਸੀਂ ਇਹਦਾ ਕੀ ਕਹਿਣਾ ਚਾਹੁੰਦੇ ਹੋ।
ਜੀ
ਭਾਰਤ ਸਰਕਾਰ ਨੇ ਫਿਰ ਉੱਥੇ ਗੱਲ ਕਹੀ ਆ ਕਿ ਉਹਨਾਂ ਦੇ ਪ੍ਰਤੀਨਿਧ ਨੇ ਕਿਹਾ ਜੀ ਅਸੀਂ ਇੱਕ ਕਮੇਟੀ ਬਣਾ ਦਿੱਤੀ ਹੈ 15 ਮੈਂਬਰਾਂ ਦੀ, ਵਿਪਲਵ ਦੇਵ ਦੇ ਨਾਲ ਪ੍ਰਧਾਨਗੀ ਹੇਠ, ਔਰ ਉਹ ਆਪਣੀ ਜਿਹੜੀ ਹੈਗੀ ਹੈ ਪੜਤਾਲ ਕਰਕੇ ਸਾਰਾ ਕੁਝ ਜਿਹੜਾ ਹੈਗਾ, ਜਿਹੜੀ ਉਹਨਾਂ ਦੀ ਕੋਈ ਓਪੀਨੀਅਨ ਹੈ, ਕੋਈ ਰਾਏ ਹੈ, ਉਹ ਪਾਰਲੀਮੈਂਟ ਨੂੰ ਦੇਊਗੀ ਤੇ ਫਿਰ ਪਾਰਲੀਮੈਂਟ ਨੇ ਫੈਸਲਾ ਕਰਨਾ ਹੈ।
ਹੂੰ ਹੂੰ ਜੀ ਜੀ
ਹੁਣ ਜੀ ਉਹਨਾਂ ਨੇ ਰਾਏ ਦੇਤੀ, ਪਿਛਲੀ ਪੇਸ਼ੀ ਤੇ ਫਿਰ ਪੁੱਛਿਆ ਸੀ High Court ਨੇ ਵੀ ਦੱਸੋ ਕੀ ਰਾਏ ਦਿੱਤੀ ਹੈ, ਤਾਂ ਜਿਹੜੇ ਭਾਰਤ ਸਰਕਾਰ ਦੇ ਪ੍ਰਤੀਨਿਧ ਸੀ, ਕਾਨੂੰਨੀ ਪ੍ਰਤੀਨਿਧ, ਉਹਨਾਂ ਨੇ ਕਿਹਾ ਜੀ ਨਹੀਂ, ਮੈਂ ਤੁਹਾਨੂੰ ਇੱਥੇ ਦੱਸ ਨਹੀਂ ਸਕਦਾ ਕਿਉਂਕਿ ਇਹ ਸੀਕ੍ਰੇਟ ਹੈ, ਮਾਮਲਾ ਪਾਰਲੀਮੈਂਟ ਨਾਲ ਸੰਬੰਧਿਤ ਹੈ।
ਜੀ ਜੀ।
ਜਦੋਂ ਪੇਸ਼ ਹੋ ਗਈ ਤੇ ਉਦੋਂ ਦੱਸ ਦਿਆਂਗੇ। ਕੱਲ੍ਹ ਦੀ ਪੇਸ਼ੀ ਸੀ, ਕੱਲ੍ਹ ਫਿਰ ਉੱਥੇ ਆ ਕੇ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਜਿਹੜੇ ਪਿਛਲੇ 54 ਦਿਨਾਂ ਦੀ ਗੈਰ ਹਾਜ਼ਰੀ ਹੈ, ਜਿਹੜੀ ਉਹਨਾਂ ਨੇ ਛੁੱਟੀ ਮੰਗੀ ਸੀ, ਉਹਨਾਂ ਨੇ ਐਪਲੀਕੇਸ਼ਨਾਂ ਦਿੱਤੀਆਂ ਸੀ ਕਿ ਮੈਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ, ਪਰ ਇਜਾਜ਼ਤ ਨਹੀਂ ਦਿੱਤੀ ਗਈ।
ਹੂੰ ਹੂੰ ਜੀ, ਹੂੰ
ਇਸ ਕਰਕੇ ਜਿਹੜੀਆਂ ਉਹਨਾਂ ਦੀਆਂ ਗੈਰ ਹਾਜ਼ਰੀਆਂ, ਉਹ ਗੈਰ ਹਾਜ਼ਰੀਆਂ ਜਿਹੜੀਆਂ ਉਹਨਾਂ ਨੂੰ ਖਤਮ ਕੀਤਾ ਜਾਂਦਾ।
ਜੀ
ਉਹ ਗੈਰ ਹਾਜ਼ਰੀਆਂ ਨਹੀਂ, ਉਹ ਛੁੱਟੀ ਸੀ। ਔਰ ਜਿਹੜੇ ਦੋ ਸੈਸ਼ਨਾਂ ਦੇ ਵਿੱਚੋਂ ਨਹੀਂ ਜਾ ਸਕੇ, ਉਹਨਾਂ ਦੀ ਛੁੱਟੀ ਜਿਹੜੀ ਹੈਗੀ ਹੈ ਪ੍ਰਵਾਨ ਕਰਦੀ ਹੈ।
ਜੀ।
ਇਸ ਲਈ ਜਿਹੜੀ ਉਹਨਾਂ ਦੀ ਮੈਂਬਰੀ ਖਤਮ ਹੋਣ ਦੀ ਤਲਵਾਰ ਲਟਕ ਰਹੀ ਸੀ, ਉਹ ਬੇਅਰਥ ਹੈ, ਉਹਦਾ ਕੋਈ ਅਰਥ ਨਹੀਂ।
ਜੀ।
ਸੋ ਹੁਣ ਇਹ ਸਪਸ਼ਟ ਹੋ ਗਿਆ ਕਿ ਭਾਈ Amritpal Singh ਨੂੰ ਅਨਸੀਟ ਨਹੀਂ ਕੀਤਾ ਜਾਊਗਾ।
ਹੂੰ
ਉਹਨਾਂ ਨੂੰ ਜਦੋਂ High Court ਦੇ ਵਿੱਚ ਅੰਡਰਟੇਕਿੰਗ ਦਿੱਤੀ ਤੇ High Court ਨੇ ਪਟੀਸ਼ਨ ਜਿਹੜੀ ਹੈ ਜੀ ਉਹ ਡਿਸਪੋਜ਼ ਆਫ ਕਰਤੀ।
ਜੀ।
ਉਹਨਾਂ ਨੇ ਕਿਹਾ ਕਿ Amritpal Singh ਉਹਨਾਂ ਨੇ ਜੋ ਮੰਗਿਆ ਸੀ, ਜਿਹੜੀ ਉਹਨਾਂ ਦੀ ਆਪਣੀ ਪ੍ਰਾਰਥਨਾ ਸੀ ਜਾਂ ਜਿਹੜੀ ਉਹਨਾਂ ਦੀ ਪ੍ਰੇਅਰ ਸੀ, ਉਹ ਸੀ ਕਿ ਮੈਨੂੰ ਪਾਰਲੀਮੈਂਟ ਜਾਣ ਦਿੱਤਾ ਜਾਵੇ, ਮੈਨੂੰ ਤਾਂ ਡਿਸਮਿਸ ਕਰ ਰਹੇ ਹੈ।
ਹੂੰ ਹੂੰ ਜੀ।
ਉਹਦੇ ਚ ਕਹਿੰਦੇ ਜੇ ਭਾਰਤ ਸਰਕਾਰ ਨੇ ਕਹਿ ਦਿੱਤਾ, ਸਾਨੂੰ ਜਵਾਬ ਦੇ ਦਿੱਤਾ, ਪਾਰਲੀਮੈਂਟ 'ਤੇ ਮਾਮਲਾ ਪਹੁੰਚ ਗਿਆ, ਇਸ ਲਈ ਇਸ ਪਟੀਸ਼ਨ ਤੇ ਹੁਣ ਹੋਰ ਕਾਰਵਾਈ ਦੀ ਕੋਈ ਲੋੜ ਨਹੀਂ, ਸੁਣਵਾਈ ਦੀ ਕੋਈ ਲੋੜ ਨਹੀਂ, ਇਹ ਮੁਕੰਮਲ ਹੋ ਚੁੱਕੀ ਹੈ ਤੇ ਉਹਨਾਂ ਨੇ ਪਟੀਸ਼ਨ ਡਿਸਪੋਜ਼ ਆਫ ਕਰ ਦਿੱਤੀ ਹੈ।
ਹੂੰ ਜੀ।
ਹੁਣ ਇੱਕ ਗੱਲ ਸਪਸ਼ਟ ਹੈ ਕਿ ਉਹ ਰਹਿਣਗੇ ਪਾਰਲੀਮੈਂਟ ਦੇ ਮੈਂਬਰ, ਪਰ ਪਾਰਲੀਮੈਂਟ ਦੇ ਅੰਦਰ ਉਹ ਇਸ ਸੈਸ਼ਨ ਦੇ ਦੌਰਾਨ ਨਹੀਂ ਜਾ ਸਕਣਗੇ।
ਹੂੰ ਹੂੰ
ਹਾਂ, ਉਹਨਾਂ ਕੋਲ ਇੱਕ ਹੋਰ ਆਪਸ਼ਨ ਹੈਗੀ ਹੈ ਕਿ ਉਹ ਹੁਣ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਦਾਇਰ ਕਰ ਸਕਦੇ ਹੈ ਜਾਂ ਸੁਧਰੀ ਹੋਈ ਪਟੀਸ਼ਨ ਇੱਥੇ ਦਾਇਰ ਕਰ ਸਕਦੇ ਹੈ ਕਿ ਪਿਛਲੀ ਤਾਂ ਤੁਸੀਂ ਮੇਰੀ ਗੈਰ ਹਾਜ਼ਰੀ ਕਰਤੀ ਛੁੱਟੀ ਦੇ ਵਿੱਚ ਤਬਦੀਲ, ਪਰ ਕਿਉਂਕਿ ਮੈਂ ਲੋਕਾਂ ਦੇ ਮਸਲੇ ਉਠਾਉਣੇ ਤੇ ਮੈਨੂੰ ਲੋਕਾਂ ਦੇ ਮਸਲੇ ਉਠਾਉਣ ਤੋਂ ਕਿਉਂ ਰੋਕਿਆ ਜਾਂਦਾ ਹੈ?
ਜੀ। ਹੂੰ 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 ਬਿਲਕੁਲ ਜੀ। ਬਿਲਕੁਲ।
ਪਾਰਲੀਮੈਂਟ ਦਾ ਮੈਂਬਰ ਬਣਨ ਦਾ ਕਾਰਨ ਇਹ ਨਹੀਂ ਕਿ ਉਹਨੇ ਤਨਖਾਹ ਲੈਣੀ ਹੈ।
ਹੂੰ ਹੂੰ
ਪਾਰਲੀਮੈਂਟ ਦੇ ਮੈਂਬਰ ਦੇ ਬਣਨ ਦਾ ਸਿਲਸਿਲਾ ਇਹ ਨਹੀਂ ਕਿ ਉਹਨੇ ਫੈਸਿਲਿਟੀਜ਼ ਲੈਣੀ ਹੈ। ਹੁਣ Amritpal Singh ਹੋਰਾਂ ਨੂੰ ਕੋਈ ਇਹ ਨਹੀਂ ਕੋਈ ਬੀ ਕਲਾਸ ਨਹੀਂ ਚਾਹੀਦੀ, ਕੋਈ ਏ ਕਲਾਸ ਨਹੀਂ ਚਾਹੀਦੀ।
ਹੂੰ ਹੂੰ
ਜਿਹੜਾ ਬੰਦਾ ਆਪਣੀ ਵਧੀਆ ਮਤਲਬ ਜਿਹੜਾ ਹੈਗਾ ਰੋਜੀ ਰੋਟੀ ਕਮਾਉਂਦਾ ਸੀ, ਬਾਹਰ ਵਿਦੇਸ਼ ਦੇ ਵਿੱਚ ਬੈਠਾ ਸੀ, ਕਿੰਨਾ ਪ੍ਰਸਥਿਤੀਆਂ ਦੇ ਵਿੱਚ ਉਹ ਇੱਥੇ ਆਇਆ ਤੇ ਇੱਥੇ ਆ ਕੇ ਉਹਨੇ ਆਪਣਾ ਕੰਮ ਕੀਤਾ।
ਹੂੰ ਹੂੰ
ਉਹਦੀ ਗ੍ਰਿਫਤਾਰੀ ਹੋ ਗਈ ਵੱਖਰੀ ਗੱਲ ਹੈ, ਪਰ ਮੈਂ ਉਹਦੀ ਗ੍ਰਿਫਤਾਰੀ ਵਾਲੇ ਮਾਮਲੇ ਦੇ ਵਿੱਚ ਵੀ ਚੰਨੀ ਸਾਹਿਬ ਜੇ ਆਪਾਂ ਡੂੰਘਾਈ ਨਾਲ ਦੇਖੀਏ ਤੇ ਇਹ ਸਧਾਰਨ ਖਬਰ ਨਹੀਂ, ਸਧਾਰਨ ਮਾਮਲਾ ਨਹੀਂ, ਕਿਉਂਕਿ ਜਿਸ ਢੰਗ ਦੇ ਨਾਲ ਜਦੋਂ Amritpal Singh ਹੋਣੀ ਅੰਡਰਗਰਾਉਂਡ ਹੋ ਗਏ ਸੀ, ਤਸਵੀਰਾਂ ਜਾਰੀ ਕੀਤੀਆਂ ਜਾਂਦੀਆਂ ਸੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੁਹਾਡੇ ਯਾਦ ਹੋਣਾ ਕਿ ਉਹਨਾਂ ਦੇ ਉੱਤੇ ਕਦੇ ਉਹਨਾਂ ਦੇ ਹੱਥ 'ਚ ਛਤਰੀ ਫੜੀ ਹੁੰਦੀ ਸੀ, ਕਦੇ ਉਹਨਾਂ ਦੇ ਹੱਥ ਦੇ ਵਿੱਚ ਕੋਈ ਬੈਗ ਟਾਈਪ ਝੋਲਾ ਫੜਿਆ ਹੁੰਦਾ ਸੀ।
ਬਿਲਕੁਲ।
ਉਹ ਜਾ ਰਹੇ ਆ, ਕਿਤੇ ਉਹ ਕੋਈ ਕੋਲਡ ਡਰਿੰਕ ਪੀ ਰਹੇ ਹੈ, ਕਿਤੇ ਕੋਈ ਪਾਣੀ ਧਾਣੀ ਪੀ ਰਹੇ। ਜਦੋਂ ਤਸਵੀਰਾਂ ਇੰਡੀਅਨ ਸਟੇਟ ਨੂੰ ਦਿਖਦੀਆਂ ਸੀ ਕਿ ਆਹ ਤਸਵੀਰਾਂ ਖਿੱਚੀਆਂ ਜਾ, ਆਹ ਬੰਦਾ ਉਹ ਤੁਰਿਆ ਫਿਰਦਾ ਹੈ, ਉਹ ਤਸਵੀਰਾਂ ਲੈ ਰਹੇ ਸੀ, ਉਦੋਂ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ?
ਬਿਲਕੁਲ ਜੀ। ਹੂੰ ਹੂੰ
ਮੰਨ ਲਓ ਕਿ ਜਿਹੜੀ ਨਕੋਦਰ ਵਾਲਾ ਘਟਨਾਕ੍ਰਮ ਹੋਇਆ ਥਾਣੇ ਵਾਲਾ, ਉੱਥੋਂ ਉਹ ਅੰਡਰਗਰਾਉਂਡ ਚਲੇ ਗਏ, ਤਸਵੀਰਾਂ ਜਾਰੀ ਕੀਤੀਆਂ ਜਾਂਦੀਆਂ, ਕਦੇ ਦਿਖਾਉਂਦੇ ਆ ਜੀ ਉਹ ਮੋਟਰਸਾਈਕਲ ਤੇ ਜਾ ਰਹੇ, ਫਿਰ ਦਿਖਾਉਂਦੇ ਆ ਕਿ ਮੋਟਰਸਾਈਕਲ ਖਰਾਬ ਹੋ ਗਿਆ ਜੀ, ਉਹਨਾਂ ਨੇ ਕਿਸੇ ਰੇਹੜੇ ਤੇ ਮੋਟਰਸਾਈਕਲ ਰੱਖ ਲਿਆ।
ਜੀ। ਹੂੰ ਹੂੰ
ਇਹ ਤਸਵੀਰਾਂ ਤੁਸੀਂ ਸਾਰੀਆਂ ਦਿਖਾਈ ਜਾਂਦੇ ਹੋ, ਬੰਦਾ ਜਾਂਦਾ ਕਿੱਥੇ ਆ, ਰਹਿੰਦਾ ਕਿੱਥੇ ਹੈ, ਇਹਦੀ ਕੋਈ ਤੁਸੀਂ ਦਿਖਾਉਂਦੇ ਨਹੀਂ।
ਬਿਲਕੁਲ ਜੀ। ਹੂੰ ਹੂੰ ਜੀ।
ਮੈਂ ਇੱਥੇ ਤੁਹਾਨੂੰ ਇੱਕ ਦੋ ਮਿਸਾਲਾਂ ਦੇਣੀਆਂ ਚਾਹੁੰਦਾ ਕਿ ਭਾਰਤ ਸਰਕਾਰ ਦਾ ਜਿਹੜਾ ਸਿਸਟਮ ਹੈ, ਜਿਹੜਾ ਇਹਨਾਂ ਦਾ ਖੁਫੀਆ ਸਿਸਟਮ ਹੈ ਜਾਂ ਜਿਹੜਾ ਇਹਨਾਂ ਦਾ ਪੁਲਿਸੀਆ ਸਿਸਟਮ ਹੈ, ਉਹ ਕਿੰਨਾ ਮਜ਼ਬੂਤ ਹੈ।
ਜੀ। ਹੂੰ ਹੂੰ
ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਹੈ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਘਟਨਾਕ੍ਰਮ ਹੋਇਆ ਸੀ ਬੁਰਜ ਜਵਾਹਰ ਸਿੰਘ ਵਾਲਾ ਬਰਗਾੜੀ ਦੇ ਉਸ ਇਲਾਕੇ ਦੇ ਵਿੱਚ, ਜਿੱਥੋਂ ਗੁਰੂ ਸਾਹਿਬ ਦਾ ਪਹਿਲਾਂ ਸਰੂਪ ਚੋਰੀ ਕੀਤਾ ਜਾਂਦਾ, ਫਿਰ ਧਮਕੀਆਂ ਦਿੱਤੀਆਂ ਜਾਂਦੀਆਂ, ਫਿਰ ਗੁਰੂ ਸਾਹਿਬ ਦੇ ਜਿਹੜੇ ਅੰਗ ਹੈ ਉਹ ਬਰਗਾੜੀ ਦੀਆਂ ਸੜਕਾਂ ਤੇ ਖਿਲਾਰੇ ਜਾਂਦੇ ਹੈ। ਜਿਨ੍ਹਾਂ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ ਉਸ ਕੇਸ ਦੇ ਵਿੱਚ, ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਗਈਆਂ ਸੀ, ਉਹਨਾਂ ਦੇ ਵਿੱਚੋਂ ਕਈਆਂ ਦੀਆਂ ਜ਼ਮਾਨਤਾਂ ਵੀ ਹੋ ਗਈਆਂ ਸੀ। ਸ਼ਾਇਦ ਇੱਕ ਮੁੰਡੇ ਦਾ ਨਾਮ ਪ੍ਰਦੀਪ ਸੀ, ਉਹ ਕੋਟਕਪੂਰੇ ਦਾ ਰਹਿਣ ਵਾਲਾ ਸੀ, ਉਹਨੂੰ ਗਨਮੈਨ ਵੀ ਮਿਲਿਆ ਹੋਇਆ ਸੀਗਾ ਤੇ ਜਦੋਂ ਉਹ ਸਵੇਰੇ ਸਵੇਰੇ ਆਪਦੀ ਦੁਕਾਨ ਖੋਲ ਰਿਹਾ ਸੀ ਜਾਂ ਖੋਲ ਕੇ ਬੈਠਾ ਸੀ, ਐਨ ਉਸੇ ਵੇਲੇ ਉਹਦੇ ਤੇ ਹਮਲਾ ਹੋ ਜਾਂਦਾ ਔਰ ਉਹਦਾ ਕਤਲ ਹੋ ਜਾਂਦਾ ਹੈ। ਕਤਲ ਹੋਣ ਤੋਂ ਬਾਅਦ ਸਾਡੀ ਪੰਜਾਬ ਦੀ ਪੁਲਿਸ ਤਾਂ ਹਾਲੇ ਤੱਕ ਬਿਆਨ ਵਗੈਰਾ ਲਿਖਦੀ ਹੈ ਤੇ ਤਿਆਰੀਆਂ ਕਰ ਰਹੀ ਹੈ FIR ਦਰਜ ਕਰਨ ਦੀਆਂ, ਜਾਂ ਹੋ ਸਕਦਾ ਵੀ FIR ਦਰਜ ਕਰ ਲਈ ਹੋਵੇ।
ਜੀ।
ਤਾਂ ਜਿਹੜੇ ਉਹ ਜਿਨ੍ਹਾਂ ਬੰਦਿਆਂ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਕਿ ਉਹਨਾਂ ਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਚੰਦੀ ਸਾਹਿਬ ਕੋਟਕਪੂਰੇ ਤੋਂ ਨਿਕਲ ਕੇ ਤੇ ਭਵਾਨੀਗੜ੍ਹ ਕੋਲੇ ਪਹੁੰਚ ਗਏ ਸੀ ਔਰ ਉਸ ਵੇਲੇ ਜਿਹੜਾ ਦਿੱਲੀ ਦਾ ਸਪੈਸ਼ਲ ਸੈੱਲ ਹੈ, ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ, ਉਹ ਸਪੈਸ਼ਲ ਸੈੱਲ ਵਾਲੇ ਉੱਥੇ ਮੌਕੇ ਤੇ ਪਹੁੰਚਦੇ, ਉਹ ਬਾਈ ਏਅਰ ਆਏ, ਬਾਈ ਕਾਰਾਂ ਆਏ, ਕਿਵੇਂ ਉਹਨਾਂ ਨੇ ਕੀ ਕੁਛ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇਸੇ ਤਰੀਕੇ ਨਾਲ ਤੁਸੀਂ ਦੇਖੋ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ, ਜਿਹੜੇ ਬੰਦੇ ਜਾ ਰਹੇ ਸੀਗੇ, ਜਦੋਂ ਉਹਨੂੰ ਕਤਲ ਕਰਕੇ ਉਹ ਗੱਡੀ ਦੇ ਵਿੱਚ ਜਾ ਰਹੇ ਸੀ ਤੇ ਉਹ ਦੂਰ ਨਿਕਲ ਗਏ ਸੀ, ਉਹਨਾਂ ਨੂੰ ਪੰਜਾਬ ਪੁਲਿਸ ਤਾਂ ਗ੍ਰਿਫਤਾਰ ਨਹੀਂ ਕਰ ਸਕੀ ਸੀ।
ਜੀ। ਜੀ। ਜੀ ਜੀ।
ਜੇ ਉਹਨਾਂ ਨੂੰ ਕਾਬੂ ਕੀਤਾ ਸੀ ਤਾਂ ਉਹ ਵੀ ਦਿੱਲੀ ਦਾ ਜਿਹੜਾ ਸਪੈਸ਼ਲ ਸੈੱਲ ਹੈ ਦਿੱਲੀ ਪੁਲਿਸ ਦਾ, ਉਹਨੇ ਕੀਤਾ ਸੀ।
ਜੀ।
ਮੇਰੀ ਇਹ ਖੁਸ਼ਕਿਸਮਤੀ ਹੈ ਕਿ ਉਸ ਸੈੱਲ ਦੇ ਵਿੱਚ ਕੋਈ ਇੱਕ ਅੱਧਾ ਬੰਦਾ ਵਾਕਫਕਾਰ ਮੇਰਾ ਵੀ ਹੈਗਾ। ਮੈਂ ਉਹਨੂੰ ਪੁੱਛਿਆ ਵੀ ਕਿ ਤੁਹਾਨੂੰ ਇਹ ਕਿਵੇਂ ਪਤਾ ਲੱਗ ਜਾਂਦਾ ਹੈ?
ਜੀ।
ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਹੋ ਜਿਹਾ ਇਨਫਰਾਸਟ੍ਰਕਚਰ ਹੈ ਕਿ ਸੈਟੇਲਾਈਟ ਦੇ ਰਾਹੀਂ ਅਸੀਂ ਕੱਲੀ ਕੱਲੀ ਚੀਜ਼ ਦੇ ਉੱਤੇ ਨਿਗਾਹ ਰੱਖਦੇ ਹਾਂ, ਸਾਨੂੰ ਪਤਾ ਲੱਗਦਾ ਕਿ ਆਹ ਬੰਦਾ ਇੱਥੋਂ ਇੱਧਰ ਨੂੰ ਭੱਜ ਗਿਆ। ਪੰਜਾਬ ਦੇ ਵਿੱਚ ਕੋਈ ਵੱਡੀ ਘਟਨਾ ਵਾਪਰਦੀ ਹੈ, ਸਾਡੀ ਨਿਗਾਹ ਉੱਥੇ ਵੀ ਹੁੰਦੀ ਹੈ। ਹੁਣ ਜੇ ਇਹ ਸਾਰਾ ਕੁਝ ਇੱਕ ਅਪਰਾਧੀ ਨੂੰ ਫੜਨ ਵਾਸਤੇ, ਕਾਤਲਾਂ ਨੂੰ ਫੜਨ ਵਾਸਤੇ ਕਰ ਸਕਦਾ ਦਿੱਲੀ ਦਾ ਸਪੈਸ਼ਲ ਸੈੱਲ, ਤਾਂ ਮੈਨੂੰ ਇਹ ਲੱਗਦਾ ਕਿ Amritpal Singh ਹੋਣੀ ਜਦੋਂ ਵਿਚਰਦੇ ਸੀ, ਜਿਹੜੀਆਂ ਉਹਨਾਂ ਦੀਆਂ ਤਸਵੀਰਾਂ ਸੀ ਸਾਰੀਆਂ ਉਹ ਸੀ, ਲੇਕਿਨ ਉਸ ਵੇਲੇ ਗ੍ਰਿਫਤਾਰ ਨਹੀਂ ਕੀਤਾ ਗਿਆ, ਕਿਉਂਕਿ ਕਈ ਵਾਰੀ ਇਹ ਹੁੰਦਾ ਨਾ ਵੀ ਆਹ ਜੇ ਆਪਾਂ ਕੰਮ ਕਰਾਂਗੇ ਇਹਦਾ ਫਾਇਦਾ ਕੀ।
ਜੀ।
ਇੰਦਰਾ ਗਾਂਧੀ ਦਾ 1984 ਚ ਮਰਡਰ ਹੋਇਆ। ਮਰਡਰ ਹੋਣ ਦਾ ਕਾਰਨ ਆਪਾਂ ਨੂੰ ਪਤਾ ਹੈ ਕਿ ਉਹ ਮਰਡਰ ਹੋਣ ਦਾ ਕਾਰਨ ਆਪਰੇਸ਼ਨ ਬਲੂ ਸਟਾਰ ਸੀ।
ਬਿਲਕੁਲ।
ਪਰ ਉਹ ਤੋਂ ਪਹਿਲਾਂ ਜਿਹੜੀ ਅਮਰੀਕਾ ਦੀ CIA ਹੈ, ਉਹਨੇ ਇੱਕ ਜਿਹੜੀ ਹੈਗੀ ਹੈ ਜੀ ਇੱਕ ਰਿਪੋਰਟ ਤਿਆਰ ਕਰਵਾਈ ਸੀ ਤੇ ਉਸ ਰਿਪੋਰਟ ਦਾ ਜਿਹੜਾ ਕੁਐਸਚਨ ਦਿੱਤਾ ਸੀਗਾ ਜਿਹੜੇ ਮਤਲਬ ਐਕਸਪਰਟ ਆ ਉਹਨਾਂ ਨੂੰ ਕਿ ਇਹ ਮਤਲਬ ਦੱਸਿਆ ਜਾਵੇ ਕਿ ਇੰਦਰਾ ਗਾਂਧੀ ਦਾ ਕਤਲ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੋਣਾ ਚਾਹੀਦਾ ਜਾਂ ਪਿੱਛੋਂ ਹੋਣਾ ਚਾਹੀਦਾ ਹੈ।
ਜੀ।
ਇੰਦਰਾ ਗਾਂਧੀ ਮਰਨੀ ਪਹਿਲਾਂ ਚਾਹੀਦੀ ਹੈ ਜਾਂ ਪਿੱਛੋਂ ਚਾਹੀਦੀ ਹੈ। ਚਲੋ ਰਿਪੋਰਟ ਉਹ ਤਿਆਰ ਹੋ ਗਈ, ਬਾਅਦ ਦੇ ਵਿੱਚ CIA ਦੀ ਉਹ ਚੀਜ਼ ਲੀਕ ਹੋ ਗਈ ਸੀ। ਔਰ ਤੁਹਾਨੂੰ ਪਤਾ ਕਿ ਫਿਰ ਇੰਦਰਾ ਗਾਂਧੀ ਦਾ ਕਤਲ ਜਿਹੜਾ ਹੈਗਾ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਹੋਇਆ ਸੀ।
ਬਿਲਕੁਲ।
ਰਾਜੀਵ ਗਾਂਧੀ ਨੂੰ ਵਕਤੀ ਤੌਰ ਦੇ ਉੱਤੇ ਗਿਆਨੀ ਜੈਲ ਸਿੰਘ ਨੇ ਸਹੁੰ ਚੁਕਾਤੀ ਸੀ ਬਗੈਰ ਇਸ ਗੱਲ ਦੇ ਕਿ ਉਹਨੂੰ ਲੀਡਰ ਨਹੀਂ ਚੁਣਿਆ ਸੀ।
ਜੀ।
ਪਾਰਲੀਮੈਂਟਰੀ ਬੋਰਡ ਨੇ ਵੀ ਉਹਦੀ ਸਿਫਾਰਿਸ਼ ਨਹੀਂ ਕੀਤੀ ਸੀ, ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ ਸੀ। ਪਰ ਬਾਅਦ ਵਿੱਚ ਤੁਸੀਂ ਦੇਖੋ ਕਿ ਜਦੋਂ ਚੋਣ ਹੋਈ ਸੀ ਤੇ 400 ਦੇ ਕਰੀਬ ਸੀਟਾਂ ਰਾਹੁਲ ਗਾਂਧੀ ਜਾਂ ਰਾਜੀਵ ਗਾਂਧੀ ਉਸ ਵੇਲੇ ਜਿੱਤ ਗਿਆ ਸੀ ਚੱਦੀ ਸਾਹਿਬ। ਤੇ ਇਹਦਾ ਮਤਲਬ ਹੈ ਕਿ ਇੰਦਰਾ ਗਾਂਧੀ ਦਾ ਕਤਲ ਜਿਹੜਾ ਚੋਣਾਂ ਤੋਂ ਪਹਿਲਾਂ ਹੋਇਆ ਸੀ, ਉਹ ਕਾਂਗਰਸ ਪਾਰਟੀ ਨੂੰ ਤੇ ਇੰਡੀਅਨ ਸਟੇਟ ਨੂੰ ਫਿੱਟ ਬੈਠਾ। ਸੋ Amritpal Singh ਦੇ ਮਾਮਲੇ ਦੇ ਵਿੱਚ ਵੀ ਮੈਂ ਇਹ ਗੱਲ ਕਹੂੰਗਾ ਕਿ ਜਦੋਂ ਗ੍ਰਿਫਤਾਰ ਕਰਨਾ ਸੀ ਨਹੀਂ ਕੀਤਾ ਗਿਆ, ਲੇਕਿਨ ਜਦੋਂ ਗ੍ਰਿਫਤਾਰ ਕੀਤਾ ਹਊਆ ਬਣਾਇਆ ਗਿਆ, ਹਊਆ ਬਣਾ ਕੇ ਉਹਨੂੰ ਉੱਥੇ ਪੇਸ਼ ਕੀਤਾ ਗਿਆ। ਤਾਂ ਇਹ ਹੈ ਕਿ ਉਹਨੂੰ ਲੋਕਾਂ ਦੀ ਪ੍ਰਤੀਨਿਧਤਾ ਕਰਨ ਤੋਂ, ਲੋਕਾਂ ਦੇ ਮਸਲੇ ਉਠਾਉਣ ਤੋਂ ਨਹੀਂ ਉਠਾਇਆ ਜਾ ਸਕਦਾ, ਹਟਾਇਆ ਜਾਣਾ ਚਾਹੀਦਾ। ਔਰ ਮੈਨੂੰ ਲੱਗਦੀ ਹੈ ਕਾਨੂੰਨ ਦੀਆਂ ਨਜ਼ਰਾਂ 'ਚ ਹਟਾਇਆ ਜਾ ਵੀ ਨਹੀਂ ਸਕਦਾ।